ਸ਼੍ਰੋਮਣੀ ਸ਼੍ਰੀ ਵਿਸ਼ਵਕਰਮਾ ਮੰਦਿਰ ਫਗਵਾੜਾ ਵਿਖੇ ਰਾਜ ਸਭਾ ਐਮਪੀ ਸਤਨਾਮ ਸਿੰਘ ਸੰਧੂ ਉਚੇਚੇ ਤੌਰ ਤੇ ਪਹੁੰਚ ਕੇ ਨਤਮਸਤਕ ਹੋਏ। ਇਸ ਮੌਕੇ ਉਹਨਾਂ ਨੇ ਸ਼੍ਰੀ ਵਿਸ਼ਵਕਰਮਾ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ। ਮੰਦਿਰ ਦੀ ਸਭਾ ਦੇ ਪ੍ਰਧਾਨ ਪ੍ਰਦੀਪ ਧੀਮਾਨ ਅਤੇ ਵਾਈਸ ਪ੍ਰਧਾਨ ਗੁਰਮੁਖ ਸਿੰਘ ਨਾਮਧਾਰੀ ਨੇ ਉਹਨਾਂ ਨੂੰ ਜੀ ਆਇਆਂ ਆਖਿਆ ਅਤੇ ਫੁੱਲਾਂ ਦੇ ਗੁਲਦਸਤੇ ਭੇਟ ਕਰਕੇ ਸਵਾਗਤ ਕੀਤਾ। ਐਮਪੀ ਸਤਨਾਮ ਸਿੰਘ ਸੰਧੂ ਨੇ ਮੰਦਿਰ ਵਿਖੇ ਚੱਲ ਰਹੇ ਸ਼੍ਰੀ ਵਿਸ਼ਵਕਰਮਾ ਚੈਰੀਟੇਬਲ ਹਸਪਤਾਲ ਵਿਖੇ ਮਾਨਵਤਾ ਦੀ ਭਲਾਈ ਦੇ ਚੱਲ ਰਹੇ ਕਾਰਜਾਂ ਲਈ ਸੰਸਥਾ ਦੀ ਸ਼ਲਾਘਾ ਕੀਤੀ। ਉਹਨਾਂ ਨੇ ਹਸਪਤਾਲ ਵਾਸਤੇ ਸਹਿਯੋਗ ਦੇਣ ਲਈ ਅਤੇ ਨਵੇਂ ਬਣ ਰਹੇ 50 ਬੈੱਡਾਂ ਵਾਲੇ ਐਮਰਜੈਂਸੀ ਹਸਪਤਾਲ ਦਾ ਉਦਘਾਟਨ ਕੇਂਦਰ ਦੀ ਅਹਿਮ ਸ਼ਖਸੀਅਤ ਤੋਂ ਕਰਵਾਉਣ ਦਾ ਵੀ ਭਰੋਸਾ ਦਿੱਤਾ। ਇਸ ਮੌਕੇ ਸਭਾ ਦੇ ਸਰਪ੍ਰਸਤ ਜਸਪਾਲ ਸਿੰਘ ਲਾਲ, ਸੀਨੀਅਰ ਵਾਈਸ ਪ੍ਰਧਾਨ ਸੁਰਿੰਦਰਪਾਲ ਧੀਮਾਨ, ਪ੍ਰਸ਼ਾਂਤ ਧੀਮਾਨ, ਵਿਸ਼ਾਲ ਭੋਗਲ, ਅੰਕੁਸ਼ ਧੀਮਾਨ, ਸਾਬਕਾ ਮੇਅਰ ਅਰੁਣ ਖੋਸਲਾ, ਕੌਂਸਲਰ ਬੀਰਾ ਰਾਮ ਬਲਜੋਤ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਗੁਰੂ ਘਰ ਦੇ ਮੈਂਬਰ ਹਾਜ਼ਰ ਸਨ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ। ਸ਼੍ਰੋਮਣੀ ਇਤਿਹਾਸਕ ਮੰਦਿਰ ਸ਼੍ਰੀ ਵਿਸ਼ਵਕਰਮਾ ਮੰਦਿਰ ਵਿਖੇ ਅੱਜ ਤੁਸੀਂ ਨਤਮਸਤਕ ਹੋਣ ਲਈ ਪੁੱਜੇ ਹੋ, ਕਿਹੋ ਜਿਹਾ ਲੱਗ ਰਿਹਾ ਸਰ?
ਬਹੁਤ ਆਨੰਦ ਆਇਆ ਜੀ। ਆਤਮਿਕ ਤੌਰ ਤੇ ਮੈਨੂੰ ਅੰਦਰੋਂ ਇੱਕ ਜਿਹੜੀ ਬੰਦੇ ਨੂੰ ਸਕੂਨ ਮਿਲਦਾ ਹੈ, ਕਿਉਂਕਿ ਇਹ ਬਹੁਤ ਇੱਕ ਇਤਿਹਾਸਕ ਸਥਾਨ ਹੈ ਔਰ 115 ਸਾਲ ਪੁਰਾਣੇ ਇਸ ਮੰਦਿਰ ਦੇ ਵਿੱਚ ਆ ਕੇ, ਇਸ ਮੰਦਿਰ ਦੇ ਵਿੱਚ 115 ਸਾਲ ਪੁਰਾਣੀ ਜਿਹੜੀ ਵਿਰਾਸਤ ਹੈ, ਉਹ ਅੱਜ ਹੂਬਹੂ ਕਾਇਮ ਹੈ। ਔਰ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ, ਵਧਾਈ ਵੀ ਦੇਣੀ ਚਾਹੁੰਦਾ ਹਾਂ ਇੱਥੇ ਦੇ ਪ੍ਰਬੰਧਕਾਂ ਨੂੰ, ਪੂਰੀ ਰਾਮਗੜ੍ਹੀਆ ਕਮਿਊਨਿਟੀ ਨੂੰ, ਕਿ ਸਭ ਤੋਂ ਵੱਡਾ ਕੰਮ ਆਪਣੀ ਵਿਰਾਸਤ ਨੂੰ ਸੰਭਾਲਣਾ ਹੈ, ਆਪਣੇ ਵਿਰਸੇ ਨੂੰ ਸੰਭਾਲਣਾ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨ ਹੈ ਉਹ ਤੋਂ ਸੇਧ ਲੈ ਸਕਣ। ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ ਵੀ ਕਹਿਣਾ ਹੈ, ਵਿਕਾਸ ਵੀ ਵਿਰਾਸਤ ਵੀ। ਤੋਂ ਵਿਰਾਸਤ ਤੋਂ ਬਿਨਾਂ ਜਿਹੜਾ ਵਿਕਾਸ ਹੈ ਉਹਦੇ ਕੋਈ ਅਰਥ ਨਹੀਂ ਰਹਿ ਜਾਂਦੇ। ਤੇ ਇਹਨਾਂ ਨੇ ਵਿਰਾਸਤ ਸੰਭਾਲੀ ਹੋਈ ਹੈ। ਮੰਦਿਰ ਵਿੱਚ ਆ ਕੇ ਬਹੁਤ ਸਕੂਨ ਮਿਲਿਆ, ਇੱਥੇ ਆ ਕੇ ਪ੍ਰਾਰਥਨਾ ਕੀਤੀ, ਹਾਜ਼ਰੀ ਲਗਵਾਈ ਆਪਣੀ। ਔਰ ਇਸ ਦੇ ਨਾਲ ਜਿਹੜੀ ਇੱਥੇ ਸੇਵਾ ਕੀਤੀ ਜਾ ਰਹੀ ਹੈ ਮਨੁੱਖਤਾ ਦੀ ਹੈਲਥ ਦੇ ਵਾਸਤੇ ਖਾਸ ਕਰਕੇ, ਉਸ ਨੂੰ ਦੇਖ ਕੇ ਮੈਨੂੰ ਬਹੁਤ ਪ੍ਰਸੰਨਤਾ ਹੋਈ ਹੈ, ਤਸੱਲੀ ਵੀ ਹੋਈ ਹੈ ਕਿ ਬਹੁਤ ਸੁਚੱਜੇ ਢੰਗ ਦੇ ਨਾਲ ਇੱਥੇ ਹਸਪੀਟਲ ਦੇ ਵਿੱਚ ਹਰ ਤਰ੍ਹਾਂ ਦੀ ਫੈਸਿਲਿਟੀ, ਇਨਫਰਾਸਟ੍ਰਕਚਰ, ਡਾਕਟਰਸ ਔਰ ਸਾਰੀਆਂ ਹੀ ਸਪੈਸ਼ਲਾਈਜੇਸ਼ਨ ਜਿਹੜੀਆਂ ਹੈਗੀਆਂ ਨੇ ਉਹ ਇੱਥੇ ਬਣਾਈਆਂ ਗਈਆਂ।
ਔਰ ਇਨਫਰਾਸਟ੍ਰਕਚਰ ਦੀ ਕੁਆਲਿਟੀ ਵੀ ਕਾਫੀ ਬਿਹਤਰ ਕੁਆਲਿਟੀ, ਅੱਛੀ ਕੁਆਲਿਟੀ ਦਾ ਇਹਨਾਂ ਨੇ ਬਣਾਇਆ ਹੈਗਾ। ਔਰ ਮੈਨੂੰ ਉਮੀਦ ਹੈ, ਮੈਨੂੰ ਭਰੋਸਾ ਹੈ ਕਿ ਇੱਥੇ ਜਿਹੜੇ ਡਾਕਟਰਸ ਨੇ, ਬਾਕੀ ਪ੍ਰਬੰਧ ਉਹ ਵੀ ਮਿਆਰ ਦੇ ਹੋਣਗੇ ਔਰ ਲੋਕਾਂ ਵਾਸਤੇ ਬਹੁਤ ਵੱਡੀ ਸਹੂਲਤ ਹੈ। ਮੈਂ ਇੱਥੋਂ ਦੇ ਪ੍ਰਧਾਨ ਸਾਹਿਬ ਨੂੰ, ਸਕੱਤਰ ਸਾਹਿਬ ਨੂੰ ਔਰ ਸਾਰੀ ਰਾਮਗੜ੍ਹੀਆ ਕਮਿਊਨਿਟੀ ਨੂੰ, ਧੀਮਾਨ ਸਾਹਿਬ ਨੂੰ, ਸਭ ਨੂੰ ਇਸ ਗੱਲ ਵਾਸਤੇ ਵਧਾਈ ਦੇਣੀ ਚਾਹੁੰਦਾ ਕਿ ਸਮਾਜ ਦੇ ਵਿੱਚ ਰਾਮਗੜ੍ਹੀਆ ਭਾਈਚਾਰੇ ਦਾ ਬਹੁਤ ਵੱਡਾ ਰੋਲ ਰਿਹਾ ਸ਼ੁਰੂ ਤੋਂ ਔਰ ਵਿਸ਼ਵਕਰਮਾ ਜੀ ਸਾਡੇ ਸਾਰਿਆਂ ਵਾਸਤੇ ਪ੍ਰੇਰਨਾ ਸਰੋਤ ਹੈ। ਮੈਂ ਮਹਿਸੂਸ ਕਰਦਾ ਕਿ ਵਿਸ਼ਵਕਰਮਾ ਜੀ ਸਿਰਫ ਰਾਮਗੜ੍ਹੀਆ ਬਰਾਦਰੀ ਵਾਸਤੇ ਜਾਂ ਭਾਈਚਾਰੇ ਵਾਸਤੇ ਹੀ ਉਹ ਪ੍ਰੇਰਨਾ ਦੇ ਸਰੋਤ ਨਹੀਂ, ਉਹ ਪੂਰੇ ਸੰਸਾਰ ਦੇ ਵਾਸਤੇ, ਪੂਰੇ ਧਰਮਾਂ ਦੇ ਵਾਸਤੇ ਉਹ ਪ੍ਰੇਰਨਾ ਦੇ ਸਰੋਤ ਨੇ। ਸ੍ਰਿਸ਼ਟੀ ਦੇ ਰਚਨਹਾਰੇ ਨੇ ਉਹ। ਔਰ ਮੈਂ ਉਹਨਾਂ ਪ੍ਰਤੀ ਵੀ ਨਤਮਸਤਕ ਹੁੰਦਾ ਹੋਇਆ ਇੱਕ ਵਾਰ ਫਿਰ ਭਾਈਚਾਰੇ ਨੂੰ ਪੂਰੀ ਦੀ ਪੂਰੀ ਵਧਾਈ ਦੇਣੀ ਚਾਹੁੰਦਾ। ਔਰ ਫਗਵਾੜੇ ਦੇ ਵਿੱਚ, ਕਿਉਂਕਿ ਫਗਵਾੜੇ ਦਾ ਇੱਕ ਆਪਣੀ ਸਿਗਨੀਫੀਕੈਂਸ ਰਹੀ ਸ਼ੁਰੂ ਤੋਂ, ਫਗਵਾੜੇ ਦਾ ਬਹੁਤ ਵੱਡਾ ਰੋਲ ਹੈ, ਭੂਮਿਕਾ ਹੈ ਪੰਜਾਬ ਦੇ ਵਿੱਚ। ਔਰ ਅਸੀਂ ਮਹਿਸੂਸ ਕਰਦੇ ਹਾਂ ਕਿ ਪੰਜਾਬ ਜਿਹੜਾ ਅੱਜ ਕੱਲ੍ਹ ਬਹੁਤ ਚੁਣੌਤੀਆਂ ਦਾ ਸਾਹਮਣਾ ਕਰ ਰਿਹਾ ਹੈ, ਆਰਥਿਕ ਸੰਕਟ ਹੈ, ਸਮਾਜਿਕ ਚੁਣੌਤੀਆਂ ਸਾਡੇ ਸਾਹਮਣੇ ਹੈ, ਬਹੁਤ ਸਾਰੀਆਂ ਸਮੱਸਿਆਵਾਂ ਨੇ, ਉਹਨਾਂ ਵਿੱਚੋਂ ਉੱਭਰਨ ਦੇ ਵਾਸਤੇ ਅੱਜ ਪੰਜਾਬ ਨੂੰ ਇੱਕ ਨਵੀਂ ਸੋਚ ਦੀ ਲੋੜ ਹੈ, ਪੰਜਾਬ ਨੂੰ ਇੱਕ ਨਵੀਂ ਦਿਸ਼ਾ ਦੀ ਲੋੜ ਹੈ। ਔਰ ਰਾਮਗੜ੍ਹੀਆ ਭਾਈਚਾਰਾ ਇੱਕ ਬਹੁਤ ਸੁਲਝਿਆ ਹੋਇਆ ਭਾਈਚਾਰਾ ਸਾਡੇ ਸਮਾਜ ਦਾ, ਪੰਜਾਬੀ ਸਮਾਜ ਦਾ ਅਹਿਮ ਹਿੱਸਾ ਹੈ, ਸੂਝਵਾਨ ਲੋਕ ਨੇ। ਔਰ ਮੈਂ ਇਹਨਾਂ ਤੋਂ ਉਮੀਦ ਕਰਦਾ ਕਿ ਪੰਜਾਬ ਨੂੰ ਸੰਕਟ ਵਿੱਚੋਂ ਕੱਢਣ ਦੇ ਵਾਸਤੇ ਇਹ ਆਪਣੀ ਬਣਦੀ ਭੂਮਿਕਾ ਨਿਭਾਉਣਗੇ ਔਰ ਸਹੀ ਦਿਸ਼ਾ ਵਾਲੇ ਪਾਸੇ ਪੰਜਾਬ ਨੂੰ ਤੋਰਨ ਦੇ ਵਾਸਤੇ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਦੀ ਸੋਚ ਹੈ ਕਿ ਪੰਜਾਬ ਜਿਹੜਾ ਸਾਡੀ ਖੜਗ ਭੁਜਾ ਹੈ, ਪੰਜਾਬ ਜਿਹੜਾ ਸਿਰ ਦਾ ਤਾਜ ਹੈ ਭਾਰਤ ਦਾ, ਪੰਜਾਬ ਦੇ ਲੋਕਾਂ ਦੇ ਘਰ ਖੁਸ਼ਹਾਲੀ ਹੋਵੇ, ਪੰਜਾਬ ਖੁਸ਼ਹਾਲ ਹੋਵੇ, ਇੱਥੇ ਦਾ ਜਿਹੜਾ ਭਾਈਚਾਰਾ ਹੈ, ਇੱਥੇ ਜਿਹੜੀ ਭਾਈਚਾਰਕ ਸਾਂਝ ਹੈ, ਹਿੰਦੂ ਸਿੱਖ ਦੀ ਸਾਂਝ ਹੈ, ਇਹ ਹੋਰ ਮਜ਼ਬੂਤ ਹੋਵੇ। ਸਾਨੂੰ ਜ਼ਰੂਰੀ ਹੈ ਕਿ ਅਸੀਂ ਇਸ ਵਿਚਾਰਧਾਰਾ ਨੂੰ ਤਗੜਾ ਕਰੀਏ ਪੰਜਾਬ ਦੇ ਵਿੱਚ ਔਰ ਜਿੰਨੀਆਂ ਵੀ ਬਾਹਰੀ ਤਾਕਤਾਂ ਇੱਥੇ ਭਾਈਚਾਰੇ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਜਾਂ ਜਾਤ ਪਾਤ ਦੇ ਨਾਮ ਤੇ ਲੋਕਾਂ ਨੂੰ ਵੰਡਣ ਦੀ ਗੱਲ ਕਰਦੀਆਂ ਨੇ, ਉਹਨਾਂ ਨੂੰ ਅਸੀਂ ਨਕਾਰੀਏ। ਔਰ ਮਜ਼ਬੂਤ ਰਾਸ਼ਟਰ, ਮਜ਼ਬੂਤ ਭਾਰਤ ਜਦੋਂ ਬਣ ਰਿਹਾ ਹੈ, ਮਜ਼ਬੂਤ ਪੰਜਾਬ, ਪੰਜਾਬ ਦਾ ਭਾਈਚਾਰਾ ਜਿਹੜਾ ਕਿ ਪੂਰੀ ਦੁਨੀਆ ਦੇ ਵਿੱਚ ਮਿਸਾਲ ਹੈ, ਉਹਨੂੰ ਅਸੀਂ ਹੋਰ ਮਜ਼ਬੂਤੀ ਵਾਲੇ ਪਾਸੇ ਲੈ ਕੇ ਜਾਈਏ।
ਸਰ, ਜਿਵੇਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ OBC ਸਮਾਜ ਦੇ ਲਈ ਅਨੇਕਾਂ ਉਪਰਾਲੇ ਕੀਤੇ ਜਾਂਦੇ ਨੇ, ਯਤਨ ਕੀਤੇ ਜਾਂਦੇ ਨੇ। ਸ਼੍ਰੋਮਣੀ ਵਿਸ਼ਵਕਰਮਾ ਮੰਦਿਰ ਫਗਵਾੜਾ ਦੀ ਇੱਕ ਹੱਬ ਹੈ ਜਿੱਥੇ ਲੱਖਾਂ ਲੋਕ ਨਤਮਸਤਕ ਹੁੰਦੇ ਨੇ। ਤੇ ਕੀ ਆਉਣ ਵਾਲੇ ਟਾਈਮ ਵਿੱਚ ਜਿਵੇਂ ਭਾਜਪਾ ਦੇ ਹੋਰ ਵੱਡੇ ਲੀਡਰ ਇੱਥੇ ਆ ਕੇ ਜਾਂਦੇ ਨੇ, ਤੁਸੀਂ ਆਏ ਹੋ, ਆਉਣ ਵਾਲੇ ਦਿਨਾਂ 'ਚ ਪ੍ਰਧਾਨ ਮੰਤਰੀ ਨੂੰ ਵੀ ਇੱਥੇ ਦੇਖ ਸਕਦੇ ਹਾਂ ਆਪਾਂ?
ਮੈਂ ਇੱਕ ਗੱਲ ਹੋਰ ਜ਼ਿਕਰ ਕਰਨਾ ਜ਼ਰੂਰੀ ਸਮਝਦਾ ਕਿ ਦੇਖੋ, OBC ਭਾਈਚਾਰਾ ਸਾਰਾ ਹੀ ਇਸ ਗੱਲ ਤੇ ਮਾਣ ਮਹਿਸੂਸ ਕਰੇ ਕਿ ਪ੍ਰਧਾਨ ਮੰਤਰੀ ਜੀ ਖੁਦ ਇਸ ਭਾਈਚਾਰੇ ਨਾਲ ਸੰਬੰਧਿਤ ਹੈ ਔਰ ਇਸ ਭਾਈਚਾਰੇ ਦੇ ਦੁੱਖ ਤਕਲੀਫਾਂ ਨੂੰ, ਭਾਵਨਾਵਾਂ ਨੂੰ ਉਹ ਸ਼ਾਇਦ ਬਾਕੀ ਭਾਰਤ ਦੇ ਬਾਕੀ ਲੀਡਰਾਂ ਨਾਲੋਂ ਸਭ ਤੋਂ ਬਿਹਤਰ ਸਮਝਦੇ ਨੇ। ਔਰ ਬਿਲਕੁਲ ਸਾਡੀ ਕੋਸ਼ਿਸ਼ ਰਹੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਸਾਡੇ ਵੱਡੇ ਲੀਡਰ ਨੇ, ਉਹ ਸਾਰੇ ਇਸ ਧਰਤੀ ਤੇ ਆਉਣ, ਨਤਮਸਤਕ ਹੋਣ ਔਰ ਅਸੀਂ ਹਰ ਤਰ੍ਹਾਂ ਨਾਲ ਫਗਵਾੜੇ ਦੇ ਵਿਕਾਸ ਵਾਸਤੇ ਵੀ ਸਾਡੀ ਪਾਰਟੀ ਜਿਹੜੀ ਹੈਗੀ ਆ, ਉਹਨੂੰ ਪ੍ਰਾਥਮਿਕਤਾ ਦੇ ਕੇ ਰੱਖੇਗੀ ਔਰ ਪੂਰੇ ਦੁਆਬੇ ਵਾਸਤੇ, ਪੂਰੇ ਪੰਜਾਬ ਦੇ ਵਾਸਤੇ ਜਿਹੜੇ ਸਾਡੇ ਨੇਤਾ ਨੇ, ਉਸ ਵਾਸਤੇ ਬਿਲਕੁਲ ਸੰਜੀਦਾ ਹੈਗੇ ਨੇ ਔਰ ਸਾਡੀ ਵਚਨਬੱਧਤਾ ਹੈ।
ਜਿਵੇਂ ਕਿ ਇੱਥੇ ਮੰਦਿਰ ਵੱਲੋਂ ਇੱਕ ਬਹੁਤ ਵਧੀਆ ਹਸਪੀਟਲ ਤਿਆਰ ਹੋ ਰਿਹਾ ਜੀ, ਜਿਹਦਾ ਕਿ ਜਲਦੀ ਉਦਘਾਟਨ ਹੋਣ ਵਾਲਾ, ਸਾਰਾ ਚੈਰੀਟੇਬਲ ਦੇ ਥਰੂ ਚੱਲ ਰਿਹਾ। ਉਹਦੇ ਲਈ ਬੀਤੇ ਦਿਨਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਵੱਲੋਂ ਵੀ ਆ ਕੇ ਇੱਥੇ ਇੱਕ 2 ਕਰੋੜ ਰੁਪਇਆ ਡੋਨੇਟ ਕੀਤਾ ਗਿਆ ਸੀਗਾ ਤੇ ਇਸੇ ਤਰ੍ਹਾਂ ਭਾਜਪਾ ਦੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਵੱਲੋਂ ਇੱਕ ਐਂਬੂਲੈਂਸ ਭੇਂਟ ਕੀਤੀ ਗਈ ਸੀ। ਕੀ ਭਾਜਪਾ ਵੱਲੋਂ ਹੋਰ ਇੱਥੇ ਕੋਈ ਨਾਲ ਸਹਿਯੋਗ ਕੀਤਾ ਜਾਵੇਗਾ ਆਉਣ ਵਾਲੇ ਦਿਨਾਂ 'ਚ?
ਬਿਲਕੁਲ ਜੀ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਹੈ ਕੇਂਦਰ ਦੇ ਵਿੱਚ, ਹਮੇਸ਼ਾ ਹੀ ਉਹ ਜਿਹੜਾ ਹੈਲਥ ਇਨਫਰਾਸਟ੍ਰਕਚਰ ਹੈ, ਉਹਦੀ ਪ੍ਰਾਥਮਿਕਤਾ ਹੈ। ਤੁਸੀਂ ਦੇਖੋਗੇ ਕਿ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਨੂੰ ਕਿੰਨੇ ਵੱਡੇ ਤੋਹਫੇ ਦਿੱਤੇ ਆ। ਪੰਜਾਬ ਨੂੰ ਏਮਜ਼ ਦਿੱਤਾ ਹੈ, ਪੰਜਾਬ ਨੂੰ ਕੈਂਸਰ ਹਸਪੀਟਲ ਦਿੱਤਾ ਉਹਨਾਂ ਨੇ ਮੋਹਾਲੀ ਦੇ ਵਿੱਚ। ਔਰ ਕਿਸੇ ਵੀ ਤਰੀਕੇ ਦੇ ਨਾਲ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਦਿਲ ਖੋਲ੍ਹ ਕੇ ਉਹ ਪੰਜਾਬ ਦੇ ਵਾਸਤੇ ਬਹੁਤ ਕੁਝ ਕਰਦੇ ਆ, ਉਹ ਕਰਨਾ ਵੀ ਚਾਹੁੰਦੇ ਆ। ਔਰ ਡੈਫੀਨਿਟਲੀ ਅਸੀਂ ਇਸ ਹਸਪੀਟਲ ਵਾਸਤੇ ਸਾਡੇ ਬਹੁਤ ਹੀ ਸਨਮਾਨਿਤ ਨੇਤਾ ਸ੍ਰੀ ਸੋਮ ਪ੍ਰਕਾਸ਼ ਜੀ, ਜਿਹੜੇ ਇਸ ਇਲਾਕੇ ਨਾਲ ਸੰਬੰਧਿਤ ਹੈ, ਉਹਨਾਂ ਨੇ ਪਹਿਲਾਂ ਹੀ ਤੁਸੀਂ ਜ਼ਿਕਰ ਕੀਤਾ ਕਿ ਉਹਨਾਂ ਨੇ ਇੱਥੇ ਆਪਣੀ ਜਿਹੜੀ ਸੇਵਾ ਜਿਹੜੀ ਆ, ਉਹਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀ ਪਾਰਟੀ ਔਰ ਸਾਡੀ ਸਰਕਾਰ ਜਿਹੜੀ ਹੈਗੀ ਆ, ਹਰ ਤਰੀਕੇ ਦੇ ਨਾਲ ਇਸ ਸੇਵਾ ਦੇ ਕਾਰਜ ਨੂੰ ਸਪੋਰਟ ਕਰਦੀ ਰਹੇਗੀ।
ਠੀਕ ਹੈ, ਧੰਨਵਾਦ।